Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਹਰਮਨ ਵਾਸੀ ਅਜਨਾਲਾ, ਜਿਸ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੇ ਪਿਤਾ ਕਵਲਪ੍ਰੀਤ ਸਿੰਘ, ਜਿਨ੍ਹਾਂ ਦੀ ਉਮਰ ਕਰੀਬ 35 ਸਾਲ ਹੈ ਅਤੇ ਜੋ ਬੀਤੀ 13 ਤਰੀਕ ਨੂੰ ਅਜਨਾਲੇ ਤੋਂ ਇੱਕ ਵਿਅਕਤੀ ਨਾਲ ਬਟਾਲੇ ਸ਼ੂਗਰ ਮਿਲ 'ਚ ਆਏ ਸਨ, ਜੋ ਵਿਅਕਤੀ ਇੱਥੇ ਆਪਣਾ ਗੰਨਾ ਲੈ ਕੇ ਆਇਆ ਸੀ। ਉਹਨਾਂ ਕਿਹਾ ਕਿ ਉਹਨਾਂ ਦੇ ਪਿਤਾ 13 ਤਰੀਕ ਦੇ ਹੀ ਲਾਪਤਾ ਹਨ ਅਤੇ ਅਜੇ ਤੱਕ ਉਹਨਾਂ ਦਾ ਕੁਝ ਅਤਾ ਪਤਾ ਨਹੀਂ ਲੱਗਾ। ਇਸ ਸੰਬੰਧੀ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਉਹਨਾਂ ਦੇ ਪਿਤਾ ਦੀ ਭਾਲ ਕੀਤੀ ਜਾਵੇ। ਇਸ ਸੰਬੰਧੀ ਜਦੋਂ ਥਾਣਾ ਸਦਰ ਦੇ ਐਸਐਚਓ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸ਼ਿਕਾਇਤ ਮਿਲੀ ਹੈ ਅਤੇ ਇਸ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਹਰਮਨ ਆ ਮੇਰਾ ਨਾਂ, ਅਜਨਾਲਿਓਂ ਆਏ ਜੋ ਆਪਾਂ। ਇੱਥੇ ਡੈਡੀ ਨੀ ਲੱਭਣ ਡਿਆ ਜੀ ਮੇਰਾ। ਆਏ ਸੀ ਕਿਸੇ ਨਾਲ ਗੰਨਾ ਲੈ ਕੇ ਆਏ ਸੀ ਤੇ ਉਸ ਤੋਂ ਬਾਅਦ ਲੱਭੇ ਨਹੀਂ। ਇੱਥੋਂ ਕੈਮਰੇ 'ਚ ਇੱਕ ਵਾਰੀ ਸ਼ੋਅ ਹੋਏ ਆ ਤੇ ਬਾਅਦ ਸ਼ੋਅ ਨਹੀਂ ਹੋਏ। ਤੇ ਕਹਿੰਦੇ ਗੱਡੀ ਆਈ ਹੈ, ਕੰਟੀਨ ਵਾਲਾ ਬੰਦਾ ਕਹਿੰਦਾ ਗੱਡੀ ਆਈ ਹੈ ਤੇ ਉਹ 'ਚ ਕਹਿੰਦੇ ਬਹਾ ਕੇ ਲੈ ਗਏ ਤੁਹਾਡੇ ਡੈਡੀ ਨੂੰ। ਤੇ 13 ਤਰੀਕ ਦੇ ਰਾਤ ਦੇ ਗਵਾਚੇ, ਹਾਲੇ ਤੱਕ ਆਇਆ ਨਹੀਂ ਘਰੇ। ਇਹ 13 ਤਰੀਕ ਦੇ ਹੋਏ। ਨਾਂ ਕਵਲਪ੍ਰੀਤ ਸਿੰਘ ਜੋ, ਉਮਰ 35 ਸਾਲ ਜੋ ਜੀ। ਨਹੀਂ, ਰੰਜਿਸ਼ ਨਹੀਂ ਹੈਗੀ ਕਿਸੇ ਨਾਲ ਵੀ। ਰਾਜ ਮਿਸਤਰੀ ਜੋ ਉਹਦੇ।
ਤੇ ਜਿਹੜੇ ਬੰਦੇ ਨਾਲ ਉਹ ਆਏ ਆ, ਉਹ ਬੰਦਾ ਕਹਿੰਦਾ ਹੁਣ?
ਉਹ ਤੇ ਬੰਦਾ ਕਹਿੰਦਾ ਲੱਭ ਦਿੰਦੇ। ਉਹ ਆਏ ਵੀ, ਕੱਲ ਵੀ ਆਏ, ਕੱਲ ਵੀ ਲੱਭੇ। ਦਰਖਾਸਤ ਦਿੱਤੀ ਜੀ ਉਹਨਾਂ ਨਾਲ, ਉਹਨਾਂ ਨਾਲ ਦਰਖਾਸਤ ਦਿੱਤੀ, ਹਾਲੇ ਤੱਕ ਲੱਭਣ ਨਹੀਂ ਦੇ। ਉਹਦੇ ਜ਼ੋਰ ਲਾਉਣ ਦੇ ਹਾਲੇ ਤੱਕ, ਪਰ ਲੱਭੇ ਨਹੀਂ ਜੋ ਵੀ। ਪੁਲਿਸ ਤੇ ਕਹਿੰਦੀ ਲੱਭਦੇ ਨੇ, ਪਰ ਲੱਭਣ ਨਹੀਂ ਦੇ ਪੁਲਿਸ ਵੀ ਤੇ ਅਜੇ ਤੱਕ ਮਿਲ ਚ ਨਹੀਂ ਆਏ ਤੇ ਪੁਲਿਸ ਦੇ ਆਈ। ਸਾਨੂੰ ਲੱਗਦਾ ਨਾ ਬੰਦਾ ਲੱਭੂਗਾ ਤੇ ਫੇਰ ਪਤਾ ਲੱਗੂਗਾ ਹੁਣ ਤੇ। ਉਹ ਸਾਰਾ ਕਹਿੰਦੇ ਲੈ ਕੇ ਗਏ ਕਹਿੰਦੇ ਗੱਡੀ ਉਹਨਾਂ ਨੂੰ ਤੇ ਚੁੱਕ ਕੇ। ਪੁਲਿਸ ਬਾਰੇ ਇਹੋ ਹੀ ਆ, ਬੰਦਾ ਸਾਡਾ ਲੱਭ ਕੇ ਦੇਵੇ।
ਪੁਲਿਸ ਤੋਂ ਕੀ ਮੰਗ ਕਰਦੇ ਹੋ?
ਬੰਦਾ ਲੱਭ ਕੇ ਦੇਵੇ ਸਾਡਾ।
ਮੇਰਾ ਨਾਮ ਸਰ ਅਮਨਦੀਪ ਸਿੰਘ ਜੀ, ਪਿੰਡ ਬਜਰਾਵਰ ਤੋਂ ਆਏ ਜੇ ਅਜਨਾਲੇ ਲਾਗੋਂ। ਗੱਲ ਇਹ ਹੋਈ, ਮੇਰਾ ਮਾਮਾ ਆਇਆ ਸੀਗਾ ਦੂਜੇ ਪਿੰਡ ਦੇ ਬੰਦੇ ਨਾਲ, ਜਸਪਾਲ ਸਿੰਘ ਨਾਲ।
ਕੀ ਨਾਮ? ਹਾਂ।
ਠੀਕ ਹੈ, ਉਹਨਾਂ ਨੇ ਉਹਦੇ ਨਾਲ ਆਇਆ ਸੀ ਤੇ ਗੰਨਾ ਸੁੱਟਣ, ਤੇ ਉਹਨਾਂ ਘਰ ਕੰਮ ਕਰਦਾ ਸੀ ਰਾਜਗਿਰੀ ਦਾ, ਤੇ ਉਹਨਾਂ ਆਖਿਆ ਵੀ ਨਾਲ ਸਾਡੇ ਚੱਲ, ਵੀ ਚੱਲ ਟਰਾਲੀ ਲਾ ਆਈਏ। ਠੀਕ ਹੈ ਭਾਜੀ, ਉਹ 13 ਤਰੀਕ ਦਾ ਇੱਥੇ ਰਾਤ ਆਇਆ ਤੇ ਜਸਪਾਲ ਸਿੰਘ ਚਲ ਗਿਆ ਅੰਦਰ ਸੈਂਪਲ ਭਰਾਉਣ ਗੰਨੇ ਦਾ, ਤੇ ਗੰਨੇ ਦਾ ਭਰਾਉਣ ਗਿਆ ਤੇ ਉਸ ਤੋਂ ਬਾਅਦ ਉਹਨੂੰ ਖਿਲਾਰ ਕੇ ਗਿਆ ਕਿ ਤੂੰ ਇੱਥੇ ਖਲੋ ਜਾ। ਉਹ 10 ਮਿੰਟ ਉਹਨੇ ਆ ਕੇ ਵੇਖਿਆ ਬਾਹਰ ਤੇ ਬੰਦਾ ਹੈਗਾ ਨਹੀਂ ਸਰ। ਕਵਲਜੀਤ ਸਿੰਘ ਜੀ ਸਰ।
ਕਿੰਨੀ ਉਮਰ?
35 ਸਾਲ ਸਰ।
ਕਿੰਨੀ ਤਰੀਕ ਦੀ ਗੱਲ ਹੈ?
13 ਤਰੀਕ ਦੀ ਸਰ ਗੱਲ ਹੈ।
ਜਿਹੜਾ ਬੰਦਾ ਨਾਲ ਆਇਆ, ਉਹ ਕੀ ਦੱਸਦਾ?
ਉਹ ਸਰ ਨਾਲ ਕਹਿੰਦਾ ਵੀ ਨਾਲ ਵੀ ਲੱਭਣ ਆਏ ਸੀ ਸਰ, 2 ਦਿਨ ਹੋਏ ਲੱਭਣ ਆਏ ਸੀ। ਪੁਲਿਸ ਕੋਲ ਵੀ ਗਏ ਸੀਗੇ ਸਰ।
ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਹਾਂਜੀ ਸਰ, ਲਿਖਾਈ ਹੈ।
ਕੀ ਕਹਿ ਰਹੀ ਪੁਲਿਸ?
ਸਰ, ਪੁਲਿਸ ਦੇ ਕਹਿਣ ਦੀ ਲੱਭ ਦਾਂਗੇ। ਕੱਲ ਵੀ ਐਸਐਚਓ ਸਾਹਿਬ ਨੇ ਆਖਿਆ ਵੀ ਤੁਹਾਡੇ ਕੋਲ ਅੱਧੇ ਘੰਟੇ ਤੱਕ ਆਉਂਦੇ ਆ।
ਕੀ ਲੱਗਦਾ, ਕਿਸੇ ਨਾਲ ਵੈਰ ਹੀ ਜਾਂ ਕੀ?
ਨਹੀਂ ਸਰ, ਵੈਰ ਸਰ ਕਿਸੇ ਨਾਲ ਨਹੀਂ ਹੈਗਾ।
ਪੁਲਿਸ ਤੋਂ ਕੀ ਮੰਗ ਕਰਦੇ ਹੋ?
ਸਰ, ਮੰਗ ਕਰਦੇ ਮੇਰਾ ਮਾਮਾ ਸਰ, ਸਾਡੇ ਘਰ ਦੇ ਰੋ ਰੋ ਕਮਲੇ ਹੋਏ ਜੀ।